ਜੀ ਕਿਵੇਂ ਸਾਰੇ? ਉਮੀਦ ਕਰਦਾ ਤੁਸੀਂ ਹੋਵੋਗੇ ਵਧੀਆ, ਆਪਾਂ ਵੀ ਵਧੀਆ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਬਲੌਗ ਦੇ ਵਿੱਚ। ਉਮੀਦ ਕਰਦਾ ਪਹਿਲਾਂ ਵਾਲੇ ਵੀ ਬਲੌਗ ਤੁਹਾਨੂੰ ਵਧੀਆ ਲੱਗੇ ਹੋਣਗੇ। ਹੁਣ ਇਹ ਬਲੌਗ ਵੀ ਆਪਾਂ ਵਧੀਆ ਨਵੇਂ ਨਵੇਂ ਪਾਇਆ ਕਰਾਂਗੇ। ਅੱਜ ਆਪਾਂ ਚੱਲੇ ਆ ਕਣਕ ਵੱਢਣ। ਜੁੜੇ ਰਹੀਓ ਬਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਭਰਾਵੋ। ਮੁੰਡਿਓ, ਆਪਾਂ ਚੱਲਿਆ ਖੇਤ, ਟਰਾਲੀਆਂ ਪਾ ਲੀਆਂ ਬਾਬਿਓ। ਮੋੜ ਲੈਣ ਦੇ ਮੁੰਡੇ ਨੂੰ। ਚੱਲ ਪਹਿਲਾਂ ਮੈਂਗੂ ਆਂਦਾ ਸੀ, ਮੈਂਗੂ ਕਹਿੰਦਾ ਮੈਂ ਲੈ ਕੇ ਜਾਊਂਗਾ ਟਰੈਕਟਰ, ਉਹਨੂੰ ਕਿਹਾ ਮੋਟਰਸਾਈਕਲ, ਹੁਣ ਤੂੰ ਲੈ ਕੇ ਜਾ। ਇੱਧਰ ਪਚਵੰਜਾ ਆ ਗਿਆ ਬਾਬਿਓ, ਜਿਹੜੇ ਦੇ ਤੁਸੀਂ ਫੈਨ ਜਾਂਦੇ ਹੋ। ਲਾਡੀ ਆ ਗਿਆ, ਲਾਡੀ ਭਾਣਸੀ ਦਾ ਮੁੰਡਾ। ਰੁਕ ਜਾ ਹੁਣ। ਆਹ ਮੁੰਡੇ ਨੂੰ ਮਿਲ ਸਕਦੇ ਹੋ ਤੁਸੀਂ, ਪਹਿਲਾਂ ਮਿਲੇ ਨਹੀਂ, ਕਰ ਲਓ ਦਰਸ਼ਨ ਇਹਦੇ। ਤੇ ਉਹ ਉਹ ਆ ਗਏ ਆਪਣੇ ਘਰ। ਘਰ ਦੇਖ ਲਓ ਤੁਸੀਂ। ਖੇਤ ਨੂੰ ਜਾਣ ਲੱਗ ਰਿਹਾ, ਮਸ਼ੀਨ ਆਣ ਆਈ ਹੈ ਬਾਬੇ।
ਰਾਹ 'ਚ ਸਕੂਟਰੀ ਮਿਲ ਗਈ ਕਹਿੰਦੇ ਬਾਬੇ ਉਹ।
ਰਾਹ 'ਚ ਸਕੂਟਰੀ
ਮਿਲ ਗਈ ਉਹ।
ਅੱਛਾ, ਸਕੂਟਰੀ ਮਿਲ ਗਈ ਬਾਬੇ। ਉਹ ਮਸ਼ੀਨ ਆਉਣ ਵਾਲੀ ਹੈ। ਠੈਂਗੂ ਸਿਆਂ ਡੇਕਣ ਲੱਗਿਆ ਮੱਥਾ ਰੱਬ ਨੂੰ ਧਿਆ ਕੇ। ਪੈ ਜੇ ਸੱਤਰ ਮਣੀ ਕਹਦੇ ਠੈਂਗੂ, ਪੈ ਜੇ ਸੱਤਰ ਮਣੀ। ਜੈ ਬਾਬਾ ਖਵਾਜਾ ਪੀਰ।
ਆ ਜਾ ਬਲੀ।
ਬਾਬਾ ਖੁਸ਼ ਹੋ ਗਿਆ। ਲੈ ਵੀ ਡੇਕ ਦੇ ਮੱਥਾ, ਮਸ਼ੀਨ ਆਉਣ ਵਾਲੀ ਹੈ। ਪੈ ਜੇ ਸੱਤਰ ਮਣੀ ਬਾਬੇ ਨੂੰ ਕਹਦੇ।
ਜਾਣਾ ਬਾਬਾ।
ਦੇਖਦਾ ਪ੍ਰਸ਼ਾਦ ਹੈ। ਵੀ ਉਹ ਮਸ਼ੀਨ ਆ ਗਈ ਸੀ, ਪਹਿਲਾਂ ਮਿੱਟੀ ਵਾਲੇ ਵਾਹਣ 'ਚ ਚਲਾਤੀ। ਕਹਿੰਦੇ ਮਿੱਟੀ ਵਾਲੇ ਵਾਹਣ ਦਾ ਰਿਜ਼ਲਟ ਦੇਖਦੇ ਆ, ਮਿੱਟੀ ਵਾਲੇ ਵਾਹਣ 'ਚੋਂ ਕਿੰਨੀ ਨਿਕਲਦੀ ਐ। ਉਹ ਖੜੇ ਨੇ ਟਰੈਕਟਰ ਵੀਰੋ, ਟੈਂਕ ਭਰਨ ਵਾਲਾ ਦੋ ਕਿੱਲਿਆਂ ਦੇ ਆਲੇ ਦਾਲੇ ਲਾਤਾ ਗੇੜਾ। ਠੈਂਗੂ ਫੜਨ ਲੱਗ ਰਿਹਾ ਬੱਲੀਆਂ। ਬੱਲੇ ਕਿੱਧਰ ਨੂੰ ਚੱਲੇ? ਇਹ ਮੈਨੂੰ ਤਾਂ ਲੱਗਦਾ ਮਸ਼ੀਨ ਜਾਊਗੀ ਥੱਲੇ, ਹੋਰ ਕਿੱਧਰ ਚੱਲੇ। ਲਾਂਗਾ ਤੁਸੀਂ ਦੇਖ ਸਕਦੇ ਹੋ ਵੀਰੇ, ਮਿੱਟੀ ਵਾਲਾ ਬਾਣ ਹੈ। ਹੈ
ਇਸ ਤਾਂ ਹੀ ਨਹੀਂ ਵੱਟਦਾ।
ਵੱਟ ਦੇ, ਜੇ ਬਾਣ ਚ ਹੋਊਗਾ ਕੁਛ ਤਾਂ ਹੀ ਵੱਟ ਦੇ ਹੋਊਗਾ।
ਮੈਂ ਲੜਿਆ ਕੱਲੀ ਦੋਗੀ ਹੈ ਕੱਲੀ।
ਇਹ ਦੌਗੀ ਖਰਾਬ ਹੈ ਵੀਰੇ, ਕਣਕ ਮਾੜੀ ਨਾ ਸਮਝੀ, ਚੋਟੀ ਦਾ ਵਾਹਣ ਹੈ ਸਾਡਾ। ਮਸ਼ੀਨ ਆਏ ਭਰਾ ਨੂੰ ਤੁਸੀਂ ਦੇਖ ਸਕਦੇ ਹੋ, ਟੈਂਕ ਭਰਨ ਵਾਲਾ ਬਾਬੋ।
ਟੈਂਕੀ ਭਰ ਚੁੱਕੀ ਹੈ ਬਾਬਿਓ ਮਿੱਟੀ ਵਾਲੇ ਵਾਹਣ ਚੋਂ। ਇਹ ਆ ਗਿਆ ਮੁੰਡਾ ਲਾਡੀ। ਬਾਬਿਓ ਇੱਧਰ ਘੇਰਾ ਪਾ ਰੱਖਿਆ, ਟਰਾਲੀ ਭਰਨ ਵਾਲੀ ਐ। ਆ ਦੋ ਕਿੱਲੇ ਵੱਢ ਤੇ, ਦੋ ਕਿੱਲੇ ਵੱਢ ਕੇ ਪੰਜ ਕਿੱਲਿਆਂ ਦੇ ਆਲੇ ਦਾਲੇ ਘੇਰਾ ਪੈ ਰਿਹਾ। ਬਾਕੀ ਆ ਟੈਂਕੀ ਭਰ ਗਈ ਹੋਣੀ ਬਾਬਿਓ। ਤੁਹਾਡੇ ਏਰੀਏ 'ਚ ਵੀ ਦੱਸੋ ਬਾਬਿਓ ਕਿੰਨੇ ਕਿੰਨੇ ਮਣ ਨਿਕਲਣ ਲੱਗ ਰਹੀ ਹੈ ਕਣਕ। ਕਣਕ ਦਾ ਵੈਸੇ ਝਾੜ ਵਧੀਆ ਐਤਕੀ ਜਿਹੜੇ ਹਿਸਾਬ ਨਾਲ ਦੇਖਣ ਲੱਗ ਰਹੇ ਆ। ਆ ਮਿੱਟੀ ਵਾਲਾ ਵਾਹਣ ਸੀ, ਇਹ 'ਚ ਵੀ ਕਣਕ ਵਧੀਆ ਨਿਕਲੀ ਐ। ਮੀਂਹ ਕਰਕੇ ਮਾੜਾ ਜੀ ਕਣਕ ਉਹ ਹੋ ਰਹੀ ਹੈ, ਪੀਲੀ ਹੋ ਰਹੀ ਹੈ, ਪੀਲਾ ਪਣ ਜਾ, ਨੜ 'ਚ ਪਾਣੀ ਪੈ ਗਿਆ। ਠੈਂਕੂ ਪਵਾਉਂਦਾ ਹੋਇਆ ਦਾਣੇ। ਬਾਬਿਓ ਦੂਜੀ ਟਰਾਲੀ ਭਰਨ ਦੀ ਤਿਆਰੀ ਐ। ਟੈਂਕੂ ਲੱਗ ਰਹੀ ਹੈ ਭੁੱਖ, ਕਣਕ ਖਾਣ ਲੱਗ ਰਿਹਾ ਬਾਬੇ। ਕਣਕ ਵਧੀਆ ਮੋਟੀ ਹੈ ਨਾ।
ਆ ਜੱਲੋ ਟਕਾਈ ਨਾਲ ਵਾਢਾ ਕਰਾ, ਟਕਾਈ ਨਾਲ ਵਾਢਾ ਕਰਾ। ਤੇਰੀ ਚਿਤੜੀ ਕੁੱਟੂਆ, ਤੇਰੀ ਚਿਤੜੀ, ਤੇਰੀ ਚਿਤੜੀ ਕੁੱਟੂਆ ਚਿਤੜੀ।
ਡਰਾਈਵਰ ਤਕੜਾ ਬਈ ਤੂੰ, ਪੱਲੀ ਨਹੀਂ ਛੱਡਦਾ ਹੈਗਾ, ਸਾਰੀ ਚੱਕ ਲੈਣਾ ਤੂੰ। ਬਾਬੇ ਠੈਂਕੂ ਕਹਿੰਦਾ ਤੋਰਾ ਜ਼ਿਆਦੇ ਆ ਮਸ਼ੀਨ ਦਾ। ਤੁਸੀਂ ਦੱਸੋ ਤੋਰਾ ਜ਼ਿਆਦੇ ਹੈ ਕਿ ਘੱਟ ਹੈ? ਪਹਿਲਾਂ ਡਰਾਈਵਰ ਹੋਰ ਸੀ, ਹੁਣ ਡਰਾਈਵਰ ਹੋਰ ਹੈ। ਪਹਿਲਾਂ ਡਰਾਈਵਰ ਹੋ ਗਿਆ। ਛੇ ਕਿੱਲੇ ਵੱਢ ਕੇ ਬਾਬਿਓ, ਬਾਕੀ ਵੱਢਣ ਲੱਗ ਰਹੇ ਆ। ਇਹ 'ਚ ਬਹੁਤ ਕਣਕ ਪੈਂਦੀ ਹੈ ਟਰਾਲੇ 'ਚ, ਚਾਰ ਕਿੱਲਿਆਂ ਦੀ ਕਣਕ ਪੈ ਜੂਗੀ ਬਾਬਿਓ।
ਹਾਂ, ਕਦੇ ਹੱਥ ਵਿੱਚ ਦਾਤੀ, ਡੱਬ ਵਿੱਚ ਥਾਟੀ, ਕਦੇ ਆ ਕਦੇ ਉਹ, ਕਦੇ ਕੱਲਾ ਕਦੇ ਦੋ। ਨਾ ਮੈਂ ਗੁੰਡਾ ਨਾ ਮੈਂ ਸਟਾਰ, ਕੱਲਾ ਕਹਿਰਾ ਤੇਰਾ ਯਾਰ। ਕੋਠੀ ਏਕੜ ਚ ਇੱਥੇ ਵਿਹੜਾ ਵੀ ਐ ਚੇਤੇ, ਉਹ ਤਾਂ ਡੇਢ ਲੱਖ ਥੱਲੇ ਰੇੜਾ ਵੀ ਐ ਚੇਤੇ। ਬਾਬੇ ਓ ਰੇੜਾ ਵੀ ਐ ਚੇਤੇ।
ਬਾਕੀ
ਭਾਈ ਸ਼ੌਂਕੀ ਸਰਦਾਰ ਸੀਪੇ ਨੇ ਗੰਡੇ ਲਾਏ ਹੋਏ, ਗੰਡੇ ਵਾਲੇ ਤਗੜੇ ਨੇ ਬਾਬੇ। ਘੇਰਾ ਲਵਾਉਣ ਲੱਗ ਰਹੇ ਠੈਂਗੂ ਹੋਰਾ। ਚੁੱਕ ਲੈ ਬੱਲੀਆਂ ਕੋਈ, ਮੈਨੂੰ ਤਾਂ ਲੱਗਦਾ ਕਿਹੜੀਆਂ ਬੱਲੀਆਂ ਚੁੱਕਿਆ ਤੂੰ। ਤੂੰ ਤਾਂ ਕਹੀ ਜਾਂਦਾ ਖੁਰਕ ਉੱਠੀ ਜਾਂਦੀ ਹੈ ਮੇਰੇ। ਖੁਰਕ ਕਾਹਦੀ ਉੱਠਦੀ ਹੈ ਤੇਰੇ?
ਵੱਧ ਖਾ ਗਈ।
ਵੱਧ ਖਾ ਗਏ, ਮਾਲ ਵੱਧ ਛਕ ਲਿਆ ਨਾ, ਘੱਟ ਖਾ ਲਿਆ ਕਰੋ।
ਅੰਨੇ ਹੋ ਜਾਂਦੀ ਆ।
ਅੰਨੇ ਹੋ ਜਾਂਦੇ ਆ ਖਾ ਖਾ ਮਾਲ ਠੈਂਗੂ ਹੋਰੀ। ਬਾਬੇ ਜੇ ਪਰਮਿਸ਼ਨ ਦੇ ਦੇ ਭਗਵੰਤ ਮਾਨ ਵੀ ਹਾਂ ਬਈ ਕੋਈ ਚੱਕਰ ਨਹੀਂ, ਤਾਂ ਖੈਰ ਵੀ ਨਹੀਂ ਬਾਬਿਓ। ਦੁਬਾਰੇ ਹੋਗਾ
ਪੰਜਾਬ ਨੂੰ ਤਰੱਕੀਆਂ ਤੋਂ ਕੋਈ ਨਹੀਂ ਰੋਕ ਸਕਦਾ।
ਜੇ ਅੰਨੇ ਹੋ ਗਏ,
ਅੰਨੇ ਹੋ ਗਏ
ਜੇ ਕਿ ਭਗਵੰਤ ਮਾਨ ਨੇ ਪਰਮਿਸ਼ਨ ਦੇਤੀ ਜੇ। ਇਹ ਕੀ ਚੀਜ਼ ਹੈ? ਸਾਰੇ ਖੇਤ 'ਚ ਹੋ ਰਿਹਾ ਇਹ, ਇਹਨਾਂ ਦਾ ਗੁੱਲੀ ਡੰਡਾ ਹੋਰ ਇਹ ਖੱਬਲ ਜਿਹਾ ਇਹ। ਤੂੰ ਕੀ ਟੋਲਦਾ ਫਿਰਦਾ? ਲਿਆ ਲੀਆ ਵੱਢਦਾ ਮੁੰਡੇ ਨੂੰ ਕਿ ਪੇਤ ਘੱਟ ਹੈ ਹਲੇ ਜੌਂਡੀਅਰ ਦਾ। ਕੈਮਾ ਵੀ ਦੂਜਾ ਵੀ ਟੱਪ ਗਿਆ ਟੱਪ ਗਿਆ ਟੱਪ ਗਿਆ ਟੱਪ ਗਿਆ ਟੱਪ ਗਿਆ ਟੱਪ ਗਿਆ ਟੱਪ ਗਿਆ। ਤੇਰੀ ਛੱਲ ਵੱਜੀ ਹੁੰਦੀ। ਟਾਲੀ ਦੀ ਛਾਂ ਬਾਬੇ ਨਜ਼ਾਰਾ, ਨਹੀਂ ਤਾਂ ਮਰ ਗਏ ਸੀ ਗਰਮੀ 'ਚ। ਵੇਟ ਲਿਆਣੇ ਤੇ ਧਰ ਕੇ ਬਾਈ, ਟਰੈਕਟਰ ਖੜਾ ਹੁੰਦਾ ਆ। ਖੁੰਝਾ ਰਹਿ ਗਿਆ ਵੱਢਣਾ, ਹਾਂ ਫੇਰ ਵੱਢਾਂ ਏ।
ਉਹ ਮਸ਼ੀਨ ਵਾਲਾ ਆ ਗਿਆ ਯਾਰ, ਨੇ ਫਿਰ ਦੇ ਉਹਨੂੰ ਗਾਂ ਪਹਿਲਾਂ ਆਹ ਲਾਵੇ ਜਿੰਨੇ ਲੱਗ ਗਿਆ ਮੈਂ ਤਾਂ ਜਿਹੜੀ ਰਹਿ ਗਈ ਮੈਂ ਆਪੇ ਵੜ ਲਈ।
ਹਾਂ, ਇੰਨੀ ਨਹੀਂ ਵੱਢਦੀ ਬਾਬੇ, ਉਹ ਮੂੰਹ ਸਾਰਿਆਂ ਦੇ ਲਾਲ ਹੋ ਰਹੇ ਨੇ, ਗਰਮੀ ਬਹੁਤ ਹੈ। ਇਧਰੋਂ ਮਸ਼ੀਨ ਦੀ ਖਿੱਚ ਪੈ ਰਹੀ ਹੈ ਬਾਬੇ, ਉਹ ਕੀ ਖੰਡਾ ਦੀ ਬਾਬੇ, ਉਹ ਪ੍ਰੀਖਿਆ ਲਈ ਆ ਰਹੀ ਹੈ। ਉਰੇ ਕਾਟਰ ਵੜਦਾ ਨਹੀਂ ਹੈਗਾ ਨਾ ਇੱਧਰ ਵੜੇ, ਇੰਨੀ ਵੱਢਣੀ ਪਊਗੀ। ਬੱਸ ਕਰਾਉਂਦੀ ਹੈ ਬਾਬੇ, ਬੱਸ ਬਾਬੇ। ਸੁਪਰ ਸੀਡਰ ਦੀ ਬੀਜੀ ਹੋਈ ਕਣਕ, ਬਾਅਦ ਚ ਛਾਂਟਾ ਦਿੱਤਾ ਹੋਇਆ। ਅਸਾਂ ਇੱਧਰ ਵੱਢਣ ਲੱਗ ਰਹੇ ਸੀ, ਅਸਾਂ ਇੱਧਰ ਆ ਗਏ ਸੀ ਬਾਬੇ। ਉਹ ਬਾਬੇ ਉਹ ਇਹ ਚ ਪਾਲਕ ਹੋ ਰਿਹਾ ਸੀ, ਪਾਲਕ ਬਹੁਤ ਆਇਆ। ਪਤਾ ਨਹੀਂ ਸਪਰੇਅ ਨੇ ਨਹੀਂ ਕੰਮ ਕਰਿਆ ਬਾਬੇ, ਉਹ ਪਤਾ ਨਹੀਂ ਸਪਰੇਅ ਨਹੀਂ ਕਰੀ। ਤੁਸੀਂ ਦੇਖ ਸਕਦੇ ਹੋ ਪਾਲਕ ਬਹੁਤ ਹੈ। ਤੇ ਕੱਪ ਤੇ ਕੁੜੇ ਦੇਖ ਲਲਕਰੇ ਪੈਂਦੇ। ਖਾ ਲਿਆਵਾਂਗੇ ਕੋਈ ਨਾ। ਪਚਵੰਜਾ ਹੀ ਦੇਖਦੇ ਆ ਬਾਬੇ ਝੱਟ, ਪਚਵੰਜਾ ਦਾਣੇ ਭਰੇ ਹੋਏ ਨੇ, ਟਰਾਲੀ ਲੀਆ ਵੱਢਦਾ। ਐ ਪਚਵੰਜਾ ਦਾ ਬਣਾ ਇਹ ਚੀਜ਼ ਨਹੀਂ ਹੈਗਾ, ਪਚਵੰਜਾ ਪਚਵੰਜੀ ਹੈ ਬਾਬਿਓ।
ਹਾਈ ਰਾਮ ਮਿੱਤਰੋ,
ਜੌਂਡੀਅਰ ਜੌਂਡੀਅਰ ਏ, ਪਚਵੰਜਾ ਪਚਵੰਜੀ ਹੈ।
ਲੈ ਲਾਡੀ।
ਹਾਏ ਸਦੀਆਂ ਬਾਬੇ, ਉਹ ਟੈਂਕ ਭਰਨ ਵਾਲਾ ਠੰਡਾ ਠੁੰਡਾ ਪੀ ਆਏ, ਟੈਂਕੀਆਂ ਫੁੱਲ ਨੇ ਹੁਣ। ਹੁਣ ਤਾਂ ਟੈਂਕੀ ਮਸ਼ੀਨ ਦੀ ਭਰਨੀ ਚਾਹੀਦੀ ਹੈ, ਫੇਰ ਲਾਵਾਂ ਟਰੈਕਟਰ ਲਵੇ।
ਉਹ ਤਾਂ ਅਗਲੇ ਦੀ ਹੈ, ਮੈਂ ਉਹਦੀ ਟਰਾਲੀ ਕਿੱਥੋਂ ਦਿੱਤੀ? ਮੇਰੇ ਲਵੇ ਮੇਰੇ ਲਵੇ ਤੇ ਯਾਰ ਟਰਾਲੀ।
ਬਾਬਿਓ ਵੱਢਦੇ ਵੱਢਦੇ ਹਨੇਰਾ ਹੋ ਗਿਆ। ਇਹ ਕਿੱਲਾ ਉੱਚਾ ਹੈ, ਦਸ ਬਾਰਾਂ ਫੁੱਟ ਨੀਵਾਂ ਹੈ, ਖਤਰੇ ਵਾਲਾ ਕੰਮ ਹੈ ਬਾਬਿਓ। ਆ ਕਿੱਲਾ ਰਹਿ ਗਿਆ ਬਾਬਿਓ, ਇੱਕ ਵਜੇ ਦੀ ਮਸ਼ੀਨ ਲੱਗੀ ਹੋਈ ਹੈ, ਅਠਾਰਾਂ ਕਿੱਲੇ ਵੱਢਦੇ। ਇਹ ਕਣਕ ਦਾ ਬਸ ਠੀਕ ਜੀ ਇਹ ਸੀ ਬਾਬਿਓ। ਵੱਜ ਚੁੱਕੇ ਨੇ ਸਾਢੇ ਅੱਠ। ਕੀ ਕਰੀਏ ਬਾਬਿਓ, ਕਣਕ ਵੱਢ ਲਈ ਅਸੀਂ, ਹੁਣ ਚੱਲੇ ਆ ਘਰਾਂ ਨੂੰ। ਇਹ ਕਣਕ ਆਲੀ ਟਰਾਲੀ ਜਾਊਗੀ ਮੰਡੀ 'ਚ, ਮਗਰਲੀ ਟਰਾਲੀ ਜਾਊਗੀ ਘਰੇ।
ਕਰੇ ਇੱਥੇ ਵਗ ਜਾਂਗੇ।
ਬਾਬੇ ਜੁੜੇ ਰਹੀਓ ਬਲੌਗ ਦੇ ਨਾਲ। ਬਲੌਗ ਜੇ ਵਧੀਆ ਲੱਗਿਆ ਦੱਬ ਕੇ ਸ਼ੇਅਰ ਕਰ ਦਿਓ।
ਤਾਂ ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਬ్రో, ਸਾਰੇ ਮਿੱਤਰਾਂ ਨੇ ਕਰਨਾ ਹੈ।
ਬਸ ਤੁਸੀਂ ਬਾਕੀ ਅੱਗੇ ਸਮਝ ਗਏ ਹੋਣਾ, ਦੱਬ ਕੇ ਸ਼ੇਅਰ ਕਰ ਦਿਓ, ਔਖਾ ਹੋ ਰਿਹਾ ਹੋਣਾ।
ਤੁਹਾਡੇ ਔਖਾ ਹੋ ਰਿਹਾ ਹੁਣ, ਉਵੇਂ ਲੱਗਿਆ ਬਈ ਔਖਾ ਹੋ ਰਿਹਾ, ਉਵੇਂ ਲੱਗਿਆ ਔਖਾ ਹੈ।
ਉਹੀ ਲੱਗਦਾ ਮੋਟਰਸਾਈਕਲ ਚਲਾਉਣਾ ਵੀ ਔਖਾ, ਅੱਗੇ ਟਰਾਲੀ ਹੈ, ਵੀਡੀਓ ਵੀ ਨਹੀਂ ਬਣਾ ਸਕਦੇ ਬਾਬਿਓ।
ਹਾਂ
ਜੇ ਬਲੌਗ ਵਧੀਆ ਲੱਗਿਆ, ਅੱਗੇ ਵੀ ਬਲੌਗ ਤੁਹਾਨੂੰ ਵਧੀਆ ਵਧੀਆ ਲਿਆਂਦੇ ਰਵਾਂਗੇ, ਜੁੜੇ ਰਿਹਾ ਕਰੋ ਬਲੌਗ ਦੇ ਨਾਲ।
ਹਾਂ।